ਹਾਂਜੀ ਸਟੂਡੈਂਟਸ, 700 ਤੋਂ ਲੈ ਕੇ 1200 ਈਸਵੀ ਤੱਕ ਦੇ ਨਵੇਂ ਰਾਜ ਤੇ ਰਾਜਿਆਂ ਦੀ ਗੱਲ ਕਰ ਰਹੇ ਹਾਂ ਅਸੀਂ। ਦੱਖਣੀ ਭਾਰਤ ਦੇ ਰਾਜਿਆਂ ਬਾਰੇ ਗੱਲ ਕੀਤੀ ਆ। ਅੱਜ ਜਿਹੜੀ ਵੀਡੀਓ ਆ, ਇਹ ਉੱਤਰੀ ਭਾਰਤ ਦੇ ਰਾਜਿਆਂ ਬਾਰੇ ਗੱਲ ਕਰਾਂਗੇ ਅਸੀਂ। ਅਸੀਂ ਜਾਣਦੇ ਹਾਂ ਕਿ ਮੁੱਢਲੇ ਮੱਧਕਾਲੀਨ ਯੁੱਗ ਦੌਰਾਨ ਭਾਰਤ ਦੇ ਉੱਤਰੀ ਤੇ ਦੱਖਣੀ ਭਾਗਾਂ ਵਿੱਚ ਬਹੁਤ ਸਾਰੇ ਨਵੇਂ ਰਾਜਾਂ ਦਾ ਉਥਾਨ ਹੋਇਆ। ਉਸ ਸਮੇਂ ਉੱਤਰੀ ਭਾਰਤ ਵਿੱਚ ਗੁਰਜਰ, ਪ੍ਰਤੀਹਾਰ, ਪਾਲ, ਰਾਜਪੂਤ ਰਾਜ, ਗਜ਼ਨਵੀ ਤੇ ਗੌਰੀ ਰਾਜ ਸਥਾਪਿਤ ਸਨ। ਦੱਖਣ ਵਿੱਚ ਰਾਸ਼ਟਰਕੂਟ ਰਾਜ ਕਰਦੇ ਸਨ। ਇੱਥੇ ਹੋਰ ਵੀ ਬਹੁਤ ਛੋਟੇ ਛੋਟੇ ਰਾਜ ਸਨ। ਦੱਖਣ ਵਿੱਚ ਪੱਲਵ, ਪਾਂਡੇ, ਚੌਲ ਰਾਜ ਸਥਾਪਿਤ ਸਨ, ਜਿਨ੍ਹਾਂ ਬਾਰੇ ਅਸੀਂ ਗੱਲ ਕਰ ਚੁੱਕੇ ਹਾਂ ਪਿਛਲੇ ਵੀਡੀਓਜ਼ ਦੇ ਵਿੱਚ। ਹੁਣ ਗੱਲ ਆ ਜਿਹੜੀ ਉਹ ਕਨੌਜ ਦੇ ਸੰਘਰਸ਼ ਦੀ ਆ। ਰਾਜਾ ਹਰਸ਼ਵਰਧਨ ਦੀ ਰਾਜਧਾਨੀ ਕਨੌਜ ਸੀ। ਕਨੌਜ ਦੀ ਭੂਗੋਲਿਕ ਸਥਿਤੀ ਅਜਿਹੀ ਸੀ ਕਿ ਜਿਹੜਾ ਵੀ ਕਨੌਜ ਉੱਤੇ ਕਬਜ਼ਾ ਕਰਦਾ ਸੀ, ਉਹ ਸਾਰੀ ਗੰਗਾ ਵਾਦੀ ਤੇ ਕਬਜ਼ਾ ਕਰ ਸਕਦਾ ਸੀ। ਸਿੱਟੇ ਵਜੋਂ ਤਿੰਨ ਸ਼ਕਤੀਆਂ ਪਾਲ, ਗੁਰਜਰ, ਪ੍ਰਤੀਹਾਰ ਤੇ ਰਾਸ਼ਟਰਕੂਟ ਸ਼ਾਸਕਾਂ ਵਿਚਕਾਰ ਕਨੌਜ ਲਈ ਸੰਘਰਸ਼ ਸ਼ੁਰੂ ਹੋ ਗਿਆ। ਇਹ ਸੰਘਰਸ਼ ਲਗਭਗ 200 ਸਾਲ ਤੱਕ ਹੁੰਦਾ ਰਿਹਾ। ਇਸ ਲਈ ਇਤਿਹਾਸਕਾਰਾਂ ਨੇ ਇਸ ਨੂੰ ਤ੍ਰੈਪੱਖੀ ਸੰਘਰਸ਼ ਕਿਹਾ ਹੈ। ਕਨੌਜ ਲਈ ਇਸ ਸੰਘਰਸ਼ ਨੇ ਤਿੰਨ ਵੰਸ਼ਾਂ ਨੂੰ ਆਰਥਿਕ ਪੱਖੋਂ ਕਮਜ਼ੋਰ ਕਰ ਦਿੱਤਾ। ਹਰਸ਼ਵਰਧਨ ਦੀ ਮੌਤ ਪਿੱਛੋਂ ਉੱਤਰੀ ਭਾਰਤ ਦੇ ਦੱਖਣ ਪੱਛਮੀ ਦੇ ਪੂਰਬੀ ਭਾਗਾਂ ਵਿੱਚ ਛੋਟੀਆਂ-ਛੋਟੀਆਂ ਰਿਆਸਤਾਂ ਦਾ ਜਨਮ ਹੋਇਆ। ਇਹਨਾਂ ਰਾਜਾਂ ਜਾਂ ਰਿਆਸਤਾਂ ਦੇ ਜਨਮ ਵਿੱਚ ਭਾਰਤੀ ਸਮਾਜ ਦੇ ਜ਼ਮੀਨੀ ਵਰਗਾਂ, ਜਿਹੜੇ ਕਿ ਕਿਸਾਨ ਨਹੀਂ ਸਗੋਂ ਫੌਜੀ ਪੇਸ਼ੇ ਦੇ ਧਾਰਨੀ ਸਨ, ਨੇ ਆਪਣੇ ਬਾਜ਼ੂ ਬਲ ਦੇ ਸਹਾਰੇ ਵਿਸ਼ੇਸ਼ ਯੋਗਦਾਨ ਪਾਇਆ। ਇਹਨਾਂ ਉੱਪਰ ਬਾਹਰੀ ਸ਼ਕਤੀਆਂ, ਖਾਸ ਕਰਕੇ ਹੁਣਾਂ ਦਾ ਵੀ ਪ੍ਰਭਾਵ ਸੀ। ਪਰੰਤੂ ਬਹੁਤੇ ਰਾਜੇ ਤਾਂ ਜਾਤੀਆਂ ਤੇ ਕਬੀਲਿਆਂ ਦੇ ਸਨ, ਜਿਹੜੇ ਕਿ 6ਵੀਂ ਜਾਂ 7ਵੀਂ ਸਦੀ ਦੇ ਹਕੂਮਤ ਕਰ ਚੁੱਕੇ ਸਨ, ਜਿਵੇਂ ਕਿ ਪ੍ਰਤੀਹਾਰ ਤੇ ਚਾਲੁਕਿਆ। ਇਹਨਾਂ ਰਾਜਿਆਂ ਨੂੰ ਰਾਜਪੂਤ ਕਿਹਾ ਜਾਂਦਾ ਹੈ। ਰਾਜਪੂਤ ਆਪ ਨੂੰ ਕਸ਼ੱਤਰੀ ਮੰਨਦੇ ਨੇ। ਇਹਨਾਂ ਦੀ ਉਤਪਤੀ ਬਾਰੇ ਕਈ ਮਿੱਥਾਂ ਨੇ। ਇਤਿਹਾਸਿਕ ਤੌਰ ਤੇ ਰਾਜਪੂਤ ਜੁਝਾਰੂ ਲੋਕ ਸਨ, ਜਿਨ੍ਹਾਂ ਨੇ ਰਾਜਸਥਾਨ ਤੋਂ ਸ਼ੁਰੂ ਕਰਕੇ ਆਪਣੀ ਫੌਜੀ ਰਾਜਨੀਤਿਕ ਪ੍ਰਾਪਤੀਆਂ ਤੇ ਕੁਰਬਾਨੀਆਂ ਕਾਰਨ ਭਾਰਤੀ ਇਤਿਹਾਸ ਤੇ ਮਨਾਂ ਅੰਦਰ ਸਤਿਕਾਰਯੋਗ ਥਾਂ ਬਣਾ ਲਈ। ਇਸ ਵਿੱਚ ਬ੍ਰਾਹਮਣਾਂ ਤੇ ਉਹਨਾਂ ਦਾ ਪੂਰਾ ਸਹਿਯੋਗ ਦਿੱਤਾ। ਭਾਰਤੀ ਸਾਮੰਤਵਾਦ ਰਾਜਪੂਤਾਂ ਕਾਰਨ ਪੈਦਾ ਤਾਂ ਨਹੀਂ ਹੋਇਆ, ਪਰੰਤੂ ਇਸ ਕਾਲ ਦੇ ਸਾਮੰਤ ਦੀ ਉੱਨਤੀ ਵਿੱਚ ਇਹਨਾਂ ਦਾ ਖਾਸਾ ਯੋਗਦਾਨ ਸੀ। ਰਾਜਪੂਤਾਂ ਦੇ ਅਨੇਕਾਂ ਵੰਸ਼ ਤੇ ਰਾਜੇ ਸਨ। ਲਗਭਗ 400 ਸਾਲ ਇਹ ਆਪਸ ਵਿੱਚ ਤੇ ਫਿਰ ਤੁਰਕਾਂ ਤੇ ਅਫਗਾਨਾਂ ਨਾਲ ਲੜਦੇ ਰਹੇ। ਲਗਭਗ 650 ਤੋਂ ਲੈ ਕੇ 1206 ਈਸਵੀ ਤੱਕ ਦਾ ਸਮਾਂ ਰਾਜਪੂਤ ਕਾਲ ਕਿਹਾ ਜਾ ਸਕਦਾ ਹੈ। 647 ਈਸਵੀ ਤੋਂ ਉੱਤਰੀ ਭਾਰਤ ਪਿੱਛੋਂ ਜਿਹੜਾ ਉੱਤਰੀ ਭਾਰਤ ਸੀ, ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਦੱਖਣੀ ਭਾਰਤ ਤੇ ਉੱਤਰੀ ਭਾਰਤ ਦੋਨਾਂ ਵਿੱਚ ਛੋਟੀਆਂ-ਛੋਟੀਆਂ ਜਿਹੜੀਆਂ ਜ਼ਮੀਂਦਾਰਾਂ ਸ਼ਕਤੀਆਂ ਸੀਗੀਆਂ, ਉਹ ਛੋਟੇ-ਛੋਟੇ ਰਾਜਾਂ ਨੂੰ ਜਨਮ ਦੇ ਚੁੱਕੀਆਂ ਸਨ। ਰਾਜਸੀ ਏਕਤਾ ਦਾ ਛਿੰਨ-ਭਿੰਨ ਹੋਣਾ ਉੱਤਰੀ ਤੇ ਦੱਖਣੀ ਭਾਰਤ ਦਾ ਇੱਕੋ ਜਿਹਾ ਹੀ ਸੀ। ਜਿੱਥੇ ਦੱਖਣੀ ਭਾਰਤ ਵਿੱਚ ਚਾਲੁਕਿਆ, ਪਾਂਡੇ ਤੇ ਰਾਸ਼ਟਰਕੂਟ ਆਪਸ 'ਚ ਟਕਰਾਉਂਦੇ ਸੀ, ਉੱਥੇ ਉੱਤਰੀ ਭਾਰਤ ਵਿੱਚ ਵੀ ਤਿੰਨ ਸ਼ਕਤੀਆਂ ਪ੍ਰਤੀਹਾਰਾ, ਰਾਸ਼ਟਰਕੂਟ ਤੇ ਪਾਲ ਵੰਸ਼ ਆਪਸ 'ਚ ਭਿੜਦੇ ਰਹੇ। ਪ੍ਰਤੀਹਾਰਾ ਦਾ ਸੰਬੰਧ ਰਾਜਸਥਾਨ ਨਾਲ ਸੀ ਤੇ ਪਾਲ ਵੰਸ਼ ਦਾ ਸੰਬੰਧ ਬੰਗਾਲ ਦਾ ਸੀ। ਰਾਸ਼ਟਰਕੂਟਾਂ ਦੀ ਕਨੌਜ ਵਿੱਚ ਦਿਲਚਸਪੀ ਕਾਰਨ ਇਹ ਸ਼ਹਿਰ ਉੱਤਰੀ ਭਾਰਤ ਦੀ ਰਾਜਨੀਤੀ ਦਾ ਕੇਂਦਰ ਬਣ ਗਿਆ। ਕਨੌਜ ਲਈ ਰਾਸ਼ਟਰਕੂਟਾਂ, ਪ੍ਰਤੀਹਾਰਾਂ ਤੇ ਪਾਲ ਸ਼ਕਤੀਆਂ ਦਾ ਆਪਸ 'ਚ ਲੰਮਾ ਸੰਘਰਸ਼ ਉਸ ਵੇਲੇ ਚੱਲ ਰਿਹਾ ਸੀ ਜਦੋਂ ਅਰਬਾਂ ਦੇ ਹਮਲੇ ਸਿੰਧ ਉੱਪਰ ਸ਼ੁਰੂ ਹੋ ਚੁੱਕੇ ਸਨ। 712 ਈਸਵੀ ਨੂੰ ਅਰਬਾਂ ਦਾ ਸਿੰਧ ਉੱਪਰ ਕਬਜ਼ਾ ਹੋ ਗਿਆ। ਪ੍ਰਤੀਹਾਰਾਂ ਨੇ ਅਰਬਾਂ ਨੂੰ ਤਾਂ ਅੱਗੇ ਵਧਣ ਤੋਂ ਰੋਕ ਦਿੱਤਾ ਸੀ, ਪਰ ਆਪ ਰਾਜਸਥਾਨ, ਉਜੈਨ ਤੇ ਕਨੌਜ ਵਿੱਚ ਸਥਿਤੀ ਮਜ਼ਬੂਤ ਕਰਨ ਲਈ ਪਾਲਿਆਂ ਨਾਲ ਉਲਝ ਗਏ। ਪਾਲ ਵੰਸ਼ ਦਾ ਧਰਮਪਾਲ ਬੰਗਾਲ ਤੇ ਬਿਹਾਰ ਦਾ ਸ਼ਕਤੀਸ਼ਾਲੀ ਸ਼ਾਸਕ ਸੀ। ਉਸ ਨੇ ਤਿੱਬਤ, ਚੀਨ, ਦੱਖਣੀ ਏਸ਼ੀਆ ਦੇ ਦੇਸ਼ਾਂ ਨਾਲ ਚੰਗੇ ਰਾਜਨੀਤਿਕ ਤੇ ਵਪਾਰਕ ਸੰਬੰਧ ਸਨ। ਰਾਸ਼ਟਰਕੂਟਾਂ ਨੇ ਕਨੌਜ ਪਾਲਿਆਂ ਤੋਂ ਖੋਹ ਲਿਆ। ਭੋਜ ਅਧੀਨ ਪ੍ਰਤੀਹਾਰਾਂ ਤੇ ਅਰਬਾਂ ਨੂੰ ਤਾਂ ਠੱਲ੍ਹ ਪਾ ਦਿੱਤੀ, ਪਰੰਤੂ ਦੱਖਣ ਵਿੱਚ ਉੱਭਰ ਰਹੀ ਰਾਸ਼ਟਰਕੂਟਾਂ ਦੀ ਸ਼ਕਤੀ ਵੱਲ ਧਿਆਨ ਨਾ ਦੇ ਸਕਿਆ। ਮੌਕੇ ਦਾ ਫਾਇਦਾ ਉਠਾ ਕੇ 916 ਈਸਵੀ ਨੂੰ ਰਾਸ਼ਟਰਕੂਟਾਂ ਨੇ ਉੱਤਰੀ ਭਾਰਤ 'ਤੇ ਹਮਲਾ ਕੀਤਾ। ਉਹਨਾਂ ਦਾ ਨਿਸ਼ਾਨਾ ਕਨੌਜ ਸੀ। ਹਮਲੇ ਨੇ ਪ੍ਰਤੀਹਾਰਾਂ ਦੀ ਸ਼ਕਤੀ ਤਹਿਸ-ਨਹਿਸ ਕਰ ਦਿੱਤੀ। ਉੱਤਰ ਭਾਰਤ ਹੋਰ ਵੀ ਛੋਟੇ ਰਾਜਾਂ ਵਿੱਚ ਖਿੰਡ ਗਿਆ। 10ਵੀਂ ਸਦੀ ਦੇ ਸ਼ੁਰੂ ਵਿੱਚ ਅਰਬ ਯਾਤਰੀ ਮਸੂਦੀ ਨੇ ਕਨੌਜ ਦਾ ਦੌਰਾ ਕੀਤਾ। 1018 ਈਸਵੀ ਨੂੰ ਤੁਰਕ ਸੈਨਾ ਕਨੌਜ ਵਿੱਚ ਘੁਸ ਗਈ। ਉੱਤਰੀ ਭਾਰਤ ਵਿੱਚੋਂ ਪ੍ਰਤੀਹਾਰ ਸ਼ਕਤੀ ਦਾ ਅੰਤ ਹੋ ਗਿਆ। ਠੀਕ ਇਸੇ ਹੀ ਸਮੇਂ ਪਾਲ ਵੰਸ਼ ਤੇ ਰਾਸ਼ਟਰਕੂਟਾਂ ਦੀ ਸ਼ਕਤੀ ਦਾ ਅੰਤ ਚੌਲ ਸਮਰਾਟ ਰਜਿੰਦਰ ਨੇ ਕਰ ਦਿੱਤਾ। ਹੋਰ ਛੋਟੇ-ਛੋਟੇ ਰਾਜ। ਉੱਤਰੀ ਭਾਰਤ ਵਿੱਚ ਤਿੰਨ ਸ਼ਕਤੀਆਂ ਦੇ ਪਤਨ ਪਿੱਛੋਂ ਅਨੇਕਾਂ ਛੋਟੇ ਰਾਜ ਸਾਹਮਣੇ ਆਏ, ਜਿਵੇਂ ਨੇਪਾਲ, ਕਾਮਰੂਪ ਜਾਂ ਅਸਾਮ, ਕਸ਼ਮੀਰ, ਉਤਕਲ ਜਾਂ ਉੜੀਸਾ। ਪੂਰਬੀ ਤਟ ਉੱਪਰ ਪੂਰਬੀ ਚਾਲੁਕਿਆ ਤੇ ਗੰਗੇ, ਜਦੋਂ ਕਿ ਪੱਛਮੀ ਭਾਰਤ ਵਿੱਚ ਗੁਜਰਾਤ ਦੇ ਚਾਲੁਕਿਆ ਜਾਂ ਸੋਲੰਕੀ ਵੀ ਆਖਦੇ ਨੇ ਜਿਨ੍ਹਾਂ ਨੂੰ, ਸਾਹਮਣੇ ਆਏ। ਹਰ ਸਥਾਨਕ ਸ਼ਕਤੀ ਵਿੱਚ ਆਜ਼ਾਦੀ ਦੀ ਤੀਬਰ ਇੱਛਾ ਸੀ। ਹਿਮਾਲਾ ਦੇ ਪੈਰਾਂ ਵਿੱਚ ਅਨੇਕਾਂ ਰਿਆਸਤਾਂ ਦਾ ਜਨਮ ਇਸੇ ਵੇਲੇ ਹੀ ਹੋਇਆ। ਚੰਬਾ, ਜੰਮੂ, ਤੀਰਗਰਤਾ ਜਾਂ ਜਲੰਧਰ, ਕਾਂਗੜਾ, ਕੁੱਲੂ ਜਾਂ ਕੁਲਟਾ, ਕੁਮਾਊਂ ਤੇ ਗੜਵਾਲ, ਇਹ ਸਭ ਉੱਤਰੀ ਰਾਜ ਉੱਤਰੀ ਮੈਦਾਨਾਂ ਵਿੱਚ ਚੱਲ ਰਹੇ ਖੂਨੀ ਸੰਘਰਸ਼ ਤੋਂ ਲਾਂਭੇ ਰਹੇ। ਉੱਤਰ ਪੱਛਮੀ ਭਾਰਤ। 9ਵੀਂ ਸਦੀ ਵਿੱਚ ਕਾਬਲ ਤੇ ਪੇਸ਼ਾਵਰ, ਗੰਧਾਰਾ ਵਾਦੀਆਂ ਵਿੱਚ ਤੁਰਕ ਖਾਨਦਾਨ, ਜਿਨ੍ਹਾਂ ਨੂੰ ਸ਼ਾਹੀਆ ਕਹਿੰਦੇ ਨੇ, ਰਾਜ ਕਰਦੇ ਸਨ। ਤੁਰਕ ਬਾਦਸ਼ਾਹ ਦੇ ਬ੍ਰਾਹਮਣ ਮੰਤਰੀ ਨੇ ਬਗਾਵਤ ਕਰਕੇ ਹਿੰਦੂ ਸ਼ਾਹੀ ਵੰਸ਼ ਦੀ ਨੀਂਹ ਰੱਖੀ।
ਅਫਗਾਨਾਂ ਵੱਲੋਂ ਦਬਾਅ ਕਾਰਨ ਉਹ ਪੂਰਬ ਵੱਲ ਖਿਸਕ ਆਇਆ ਤੇ ਅਟਕ ਦੇ ਇਲਾਕੇ ਵਿੱਚ ਰਾਜ ਕਰਨ ਲੱਗਾ। ਉਸ ਦੇ ਉੱਤਰਾਧਿਕਾਰੀ ਜੈਪਾਲ ਨੇ ਪੰਜਾਬ ਦੇ ਮੈਦਾਨਾਂ 'ਤੇ ਕਬਜ਼ਾ ਕਰ ਲਿਆ। ਜੈਪਾਲ ਨੂੰ ਹੀ 12ਵੀਂ ਸਦੀ ਵਿੱਚ ਗਜ਼ਨੀ ਦਾ ਸਾਹਮਣਾ ਕਰਨਾ ਪਿਆ। ਰਾਜਪੂਤਾਂ ਦਾ ਦ੍ਰਿਸ਼ 'ਤੇ ਆਉਣਾ। ਠੀਕ ਇਸ ਸਮੇਂ 800 ਤੋਂ 900 ਈਸਵੀ ਉਹ ਲੋਕ ਜਿਨ੍ਹਾਂ ਨੂੰ ਰਾਜਪੂਤ ਕਿਹਾ ਜਾਂਦਾ ਹੈ, ਸਾਹਮਣੇ ਆਏ। ਰਾਜਪੂਤ ਕੌਣ ਸਨ? ਇਸ ਪ੍ਰਸ਼ਨ ਦਾ ਉੱਤਰ ਵੀ ਇਸੇ ਤਰ੍ਹਾਂ ਦਿੱਤਾ ਜਾ ਸਕਦਾ ਹੈ। ਰਾਜਪੂਤ ਕੋਈ ਨਸਲ ਨਹੀਂ ਸਨ। ਇਹ ਸਾਰੇ ਦੇ ਸਾਰੇ ਹੂਣ ਜਾਂ ਕਿਸੇ ਹੋਰ ਵਿਦੇਸ਼ੀ ਜਾਤੀ ਜਾਂ ਕਬੀਲੇ ਨਾਲ ਵੀ ਸੰਬੰਧਿਤ ਨਹੀਂ ਸਨ। ਪਰੰਤੂ ਸਾਰੇ ਰਾਜਪੂਤ ਵੰਸ਼ ਕਸ਼ੱਤਰੀ ਜਾਂ ਮੂਲ ਭਾਰਤੀ ਵੀ ਨਹੀਂ ਸਨ। ਕੁੱਲ ਮਿਲਾ ਕੇ ਰਾਜਪੂਤਾਂ ਦੀ ਉਤਪਤੀ ਅਨੇਕਾਂ ਸੋਮਿਆਂ ਤੋਂ ਹੋਈ ਤੇ ਇਹ ਅਚਾਨਕ ਨਹੀਂ ਹੋਈ। ਰਾਜਪੂਤ ਭਾਰਤੀ ਇਤਿਹਾਸ ਤੇ ਸਮਾਜ ਵਿੱਚ ਆਏ ਪਰਿਵਰਤਨਾਂ ਵਿੱਚੋਂ ਪੈਦਾ ਹੋਏ। ਰਾਜਪੂਤ ਦੇ ਵਿਦੇਸ਼ੀ ਹੋਣ ਬਾਰੇ ਭੁਲੇਖੇ ਇਸ ਕਰਕੇ ਵੀ ਪੈਂਦੇ ਨੇ ਕਿ ਬ੍ਰਾਹਮਣਾਂ ਵੱਲੋਂ ਉਹਨਾਂ ਲਈ ਸ਼ਹਿਨਸ਼ਾਹੀ ਵੰਸ਼ਾਵਲੀਆਂ ਘੜੀਆਂ ਗਈਆਂ, ਜਿਨ੍ਹਾਂ ਦਾ ਉਦੇਸ਼ ਰਾਜਪੂਤਾਂ ਨੂੰ ਪ੍ਰਾਚੀਨ ਕਸ਼ੱਤਰੀਆਂ ਦਾ ਰੁਤਬਾ ਦੇਣਾ ਸੀ। ਆਪਣੇ ਆਪ ਲਈ ਕਸ਼ੱਤਰੀ ਹੋਣ ਦਾ ਦਾਅਵਾ ਰਾਜਪੂਤਾਂ ਨੂੰ ਜ਼ੋਰ ਨਾਲ ਕਰਨਾ ਪਿਆ। ਜੇ ਉਹ ਸੱਚਮੁੱਚ ਹੀ ਕਸ਼ੱਤਰੀ ਸਨ ਤਾਂ ਫਿਰ ਦਾਅਵੇਦਾਰੀ ਜ਼ੋਰ ਨਾਲ ਕਰਨ ਦੀ ਜ਼ਰੂਰਤ ਹੀ ਨਾ ਪੈਂਦੀ। ਵੰਸ਼ਾਵਲੀਆਂ ਉਹਨਾਂ ਨੂੰ ਚੰਦਰਵੰਸ਼ੀ, ਸੂਰਜਵੰਸ਼ੀ ਮੰਨਦੀਆਂ ਸਨ। ਪੇਸ਼ਕਾਰੀ ਇਹ ਵਿਧੀ ਪੁਰਾਣਾਂ ਤੋਂ ਆਈ। ਰਾਜਪੂਤਾਂ ਨੂੰ 9ਵੀਂ ਤੇ 10ਵੀਂ ਸਦੀ ਵਿੱਚ ਸੱਤਾ ਪ੍ਰਾਪਤ ਹੋਈ। ਇਸ ਸਮੇਂ ਉਹਨਾਂ ਦੇ ਚਾਰ ਵੰਸ਼ ਆਪਣੇ ਖਾਸ ਰੁਤਬੇ ਮੰਗਦੇ ਸਨ। ਇਹ ਕਿਹੜੇ-ਕਿਹੜੇ ਵੰਸ਼ ਸਨ? ਪ੍ਰਤੀਹਾਰ ਜਾਂ ਪਰਿਹਾਰ। ਇਹ ਪ੍ਰਤੀਹਾਰ ਗੁਰਜਰ ਪ੍ਰਤੀਹਾਰ ਤੋਂ ਵੱਖ ਸਨ। ਚਾਹਮਾਨਸ ਜਾਂ ਚੌਹਾਨ, ਚਾਲੁਕਿਆ ਜੋ ਦੱਖਣੀ ਚਾਲੁਕਿਆਂ ਤੋਂ ਭਿੰਨ ਸਨ, ਜਿਨ੍ਹਾਂ ਨੂੰ ਸੋਲੰਕੀ ਕਿਹਾ ਜਾਂਦਾ ਹੈ। ਪਰਮਾਰਾ ਜਾਂ ਪਵਾਰ। ਇਹਨਾਂ ਚਾਰਾਂ ਵੰਸ਼ਾਂ ਬਾਰੇ ਮਿੱਥ ਹੈ ਕਿ ਆਬੂ ਦੇ ਪਹਾੜ 'ਤੇ ਕਿਤੇ ਮਹਾਯੁੱਗ ਦੀ ਅਗਨੀਕੁੰਡ 'ਚੋਂ ਪੈਦਾ ਹੋਏ। ਭਾਵ ਇਹਨਾਂ ਦੀ ਕੁਲ ਜਾਂ ਫੈਮਿਲੀ ਅਗਨੀ ਸੀ। ਹਿਸਟੋਰੀਅਨ ਰੋਮੀਲਾ ਥਾਪਰ ਅਨੁਸਾਰ ਇਸ ਕਿਸਮ ਦਾ ਦਾਅਵਾ ਕਿਸੇ ਹੁਕਮਰਾਨ ਵਰਗ ਵੱਲੋਂ ਪਹਿਲੀ ਵਾਰ ਕੀਤਾ ਗਿਆ, ਨਹੀਂ ਤਾਂ ਹਰ ਜੇਤੂ ਕਬੀਲਾ ਕੌਮ ਆਪ ਮੁਹਾਰੀ ਹੀ ਉੱਚੀ ਜਾਤੀ ਬਣ ਕੇ ਮੰਨ ਲਈ ਜਾਂਦੀ ਸੀ। ਰਾਜਪੂਤਾਂ ਦੀ ਉਤਪਤੀ ਰਾਜਸਥਾਨ ਵਿੱਚ ਹੀ ਹੋਈ। ਇਹ ਹੁਣ ਹੋਣ ਤੇ ਹੋਰ ਜਾਤੀਆਂ ਬਾਹਰੋਂ ਆ ਕੇ ਵਸਣ ਤੋਂ ਪਿੱਛੋਂ ਹੀ ਹੋਈ। ਉਸ ਵੇਲੇ ਰਾਜਸਥਾਨ ਵਿੱਚ ਗਣਤੰਤਰੀ ਕਬੀਲੇ ਰਾਜ ਕਰਦੇ ਸਨ। ਗੈਰ ਭਾਰਤੀ ਜਾਤੀਆਂ ਲਈ ਗਣਤੰਤਰੀ ਰਾਜਨੀਤਿਕ ਪ੍ਰਣਾਲੀ ਰਾਹੀਂ ਸਥਾਨਕ ਸਮਾਜ ਤੇ ਸੰਸਕ੍ਰਿਤੀ ਵਿੱਚ ਪ੍ਰਵੇਸ਼ ਵਧੇਰੇ ਆਸਾਨ ਸੀ, ਨਿਸਬਤ ਰਾਜਾਸ਼ਾਹੀ ਤੇ ਰੂੜੀਵਾਦੀ ਨਿਜ਼ਾਮ ਦੇ। ਅਗਨੀਕੁੰਡ ਦੀ ਪੈਦਾਇਸ਼ ਦਾ ਦਾਅਵਾ ਕਰਨ ਵਾਲੇ ਚਾਰ ਵੰਸ਼ ਸ਼ੁਰੂ ਦੇ ਰਾਜਪੂਤ ਸ਼ਾਸਕ ਸਨ। ਇਹਨਾਂ ਦੀ ਸ਼ਕਤੀ ਦਾ ਉਥਾਨ ਪ੍ਰਤੀਹਾਰਾ ਸਾਮਰਾਜ ਦੇ ਖੰਡਰਾਂ ਉੱਪਰ ਹੋਇਆ। ਪਰਿਹਾਰ ਦੱਖਣੀ ਰਾਜਸਥਾਨ ਤੇ ਚੌਹਾਨ ਪੂਰਬੀ ਰਾਜਸਥਾਨ ਦੇ ਦਿੱਲੀ ਦੇ ਆਸ-ਪਾਸ ਰਾਜ ਕਰਨ ਲੱਗੇ। ਇਹ ਦੋਵੇਂ ਵੰਸ਼ ਪ੍ਰਤੀਹਾਰਾ ਦੇ ਸਾਮੰਤ ਸਨ, ਜਿਨ੍ਹਾਂ ਨੇ ਅਰਬਾਂ ਨੂੰ ਰੋਕਣ ਲਈ ਆਪਣੇ ਬਾਦਸ਼ਾਹ ਦਾ ਸਾਥ ਦਿੱਤਾ। ਪਿੱਛੋਂ ਇਹਨਾਂ ਨੇ ਮਹਾਰਾਜ ਅਧਿਰਾਜ ਦੀ ਉਪਾਧੀ ਧਾਰਨ ਕੀਤੀ ਤੇ ਆਜ਼ਾਦ ਹੋ ਗਏ।
ਸੋਲੰਕੀ ਵੰਸ਼ ਕਾਠੀਆਵਾੜ ਆਧਾਰਿਤ ਸੀ। ਇਸ ਦੀਆਂ ਸ਼ਾਖਾਵਾਂ ਮਾਲਵਾ, ਚੇਦੀ, ਪਟਨ, ਬੜੋਚ ਵਿੱਚ ਸਨ। 950 ਤੋਂ ਪਿੱਛੋਂ ਇਹ ਵੰਸ਼ ਹਰ ਕਿਸੇ ਨਾਲ ਯੁੱਧ ਵਿੱਚ ਲਿਪਤ ਸੀ। ਪਵਾਰ ਮਾਲਵੇ ਵਿੱਚ ਰਾਸ਼ਟਰਕੂਟਾਂ ਦੇ ਸਾਮੰਤ ਸਨ, ਪਰੰਤੂ 10ਵੀਂ ਸਦੀ ਵਿੱਚ ਆਜ਼ਾਦ ਹੋ ਗਏ। ਪਵਾਰ ਸ਼ੁਰੂ ਵਿੱਚ ਆਪਣੀ ਉਤਪਤੀ ਰਾਸ਼ਟਰਕੂਟਾਂ ਤੋਂ ਮੰਨਦੇ ਸਨ, ਪਰੰਤੂ ਬਾਅਦ ਵਿੱਚ ਇਹ ਵੀ ਚੌਹਾਨਾਂ ਵਾਂਗ ਆਪਣੇ ਆਪ ਨੂੰ ਅਗਨੀ ਨਾਲ ਜੋੜਨ ਲੱਗ ਪਏ। ਹੋਰ ਰਾਜਪੂਤ ਵੰਸ਼। ਰਾਜਪੂਤਾਂ ਦੀ ਉਤਪਤੀ ਬਹਿਸ ਤੇ ਸ਼ੱਕ ਭਰਪੂਰ ਵਿਸ਼ਾ ਏ। ਸੂਰਜ ਤੇ ਚੰਦਰਮਾ ਨਾਲ ਸੰਬੰਧਿਤ ਅਨੇਕਾਂ ਜਾਤੀਆਂ ਤੇ ਵੰਸ਼ਾਂ ਨੇ ਉੱਤਰੀ ਤੋਂ ਕੇਂਦਰੀ ਭਾਰਤ ਵਿੱਚ ਰਾਜ ਕਾਇਮ ਕੀਤੇ। ਇਹਨਾਂ ਵਿੱਚ ਚੰਦੇਲ ਪ੍ਰਮੁੱਖ ਸਨ। ਇਹ ਖਜੁਰਾਹੋ ਨਾਲ ਸੰਬੰਧਿਤ ਸਨ। ਇਸੇ ਤਰ੍ਹਾਂ ਮੇਵਾੜ ਦੇ ਗੋਹਿਲਾ ਸਨ। ਅਰਬਾਂ ਦੇ ਹਮਲਿਆਂ ਨੂੰ ਲੈ ਕੇ ਕੇਂਦਰੀ ਸ਼ਕਤੀਆਂ ਜਿਵੇਂ ਪ੍ਰਤੀਹਾਰਾ ਤੇ ਰਾਸ਼ਟਰਕੂਟ ਨੂੰ ਕਮਜ਼ੋਰ ਕਰਕੇ ਸਾਮੰਤਾਂ ਨੂੰ ਆਜ਼ਾਦ ਹੋਣ ਦਾ ਮੌਕਾ ਦਿੱਤਾ। ਚੌਹਾਨਾਂ ਦੇ ਉੱਤਰ ਪੂਰਬੀ ਗੁਆਂਢੀ ਤੋਮਰ ਸਨ। ਤੋਮਰ ਪਰਿਹਾਰਾਂ ਦੇ ਵੀ ਸਾਮੰਤ ਸਨ ਅਤੇ ਦਿੱਲੀ, ਹਰਿਆਣਾ ਉੱਪਰ ਥਾਨੇਸਰ ਤੱਕ ਰਾਜ ਕਰਦੇ ਸਨ। ਦਿੱਲੀ 736 ਈਸਵੀ ਵਿੱਚ ਤੋਮਰਾਂ ਨੇ ਹੀ ਵਸਾਈ ਸੀ। ਪ੍ਰਤੀਹਾਰਾ ਦਾ ਇੱਕ ਹੋਰ ਸਾਮੰਤ ਕਲਚੂਰੀ ਵੀ ਤਰਪੁਰੀ ਦੇ ਆਜ਼ਾਦ ਰਾਜੇ ਬਣੇ। ਤਾਂ ਇਹ ਸੀਗੀਆਂ ਪ੍ਰਮੁੱਖ ਘਟਨਾਵਾਂ ਉੱਤਰੀ ਭਾਰਤ ਤੇ ਦੱਖਣੀ ਭਾਰਤ ਦੇ ਵਿੱਚ ਹਰਸ਼ਵਰਧਨ ਦੀ ਮੌਤ ਤੋਂ ਬਾਅਦ ਦੀਆਂ ਤੇ ਛੋਟੇ ਛੋਟੇ ਰਾਜ ਜਿਹੜੇ ਸਥਾਪਿਤ ਹੋਏ ਨੇ, ਉਹਨਾਂ ਦਾ ਜ਼ਿਕਰ ਕੀਤਾ ਹੈ ਅਸੀਂ। ਤੇ ਹੁਣ ਇਸ ਤੋਂ ਬਾਅਦ ਅਸੀਂ ਜਿਹੜੇ ਰਾਜਪੂਤ ਰਾਜੇ ਨੇ ਜਾਂ ਰਾਜਪੂਤਾਂ ਦੇ ਰਾਜ ਤੋਂ ਲੈ ਕੇ ਅੱਗੇ ਇਹਨਾਂ ਦੇ ਜੋ ਵੀ ਘਟਨਾਕ੍ਰਮ ਨੇ, ਉਹਨਾਂ ਬਾਰੇ ਚਰਚਾ ਕਰਾਂਗੇ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਬਣੇ ਰਹੋ ਚੈਨਲ ਦੇ ਨਾਲ, ਫਿਰ ਮਿਲਦੇ ਹਾਂ ਨੈਕਸਟ ਟੌਪਿਕ ਦੇ ਵਿੱਚ। Okay, thanks.